ਸਤਨਾਮ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਕਰ ਪਹਿਲਾ ਅਸ਼ਟਪਦੀਆ ਇੱਕ ਓੰਕਾਰ ਸਤਗੁਰ ਪ੍ਰਸਾਦ ਸਭ ਜਗ ਜਿਨਹੇ ਉਪਾਇਆ ਭਾਈ ਕਰਨ ਕਾਰਨ ਸਮਰਥ ਜੀਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਥ ਸਭ ਜਗ ਜਿਨਹੇ ਉਪਾਇਆ ਭਾਈ ਕਰਨ ਕਰਨ ਸਮਰਥ ਜੀਉ ਪਿੰਡ ਜਿੰਨ ਸਾਜਿਆ ਭਾਈ ਦੇ ਕਰ ਆਪਣੀ ਵਥ ਕੈਨ ਕਹੀਏ ਕਿਉਂ ਦੇਖੀਏ ਭਾਈ ਕਰਤਾ ਏਕ ਅਕਥ ਗੁਰੂ ਗੋਬਿੰਦ ਸਲਾਹੀਏ ਭਾਈ ਜਿਸ ਤੇ ਜਾਪੈ ਤਤ ਮੇਰੇ ਮਨ ਜਪੀਐ ਹਰਿ ਭਗਵੰਤਾ ਨਾਮਦਾਨ ਦੇ ਜਨ ਆਪਣੇ ਦੁਖ ਦਰਦ ਕਹੰਤਾ ਰਹਾ ਜਾ ਕੈ ਕਰ ਸਭ ਕਿਛ ਹੈ ਪਾਈ ਨੌ ਨਿਦ ਭਰੇ ਪੰਡਾਰ ਤਿਸ ਕੀ ਕੀਮਤ ਨਾ ਪਵੈ ਭਾਈ ਉੱਚਾ ਅਗਮ ਅਪਾਰ ਜੀ ਅਜੰਤ ਪ੍ਰਤਪਾਲ ਦਾ ਭਾਈ ਨਿਤ ਨਿਤ ਕਰਦਾ ਸਾਰ ਸਤ ਗੁਰ ਪੂਰਾ ਭੇਟੀਐ ਭਾਈ ਸ਼ਬਦ ਮਿਲਾਵਨ ਹਾਰ ਸੱਚੇ ਚਰਨ ਸਰੇਵੀ ਇਹ ਪਾਈ ਪ੍ਰਮ ਪਾਉ ਹੋਵੇ ਨਾਸ ਮਿਲ ਸੰਤ ਸਭ ਮਨ ਮਾਂਜੀਐ ਪਾਈ ਹਰ ਕੈ ਨਾਮ ਨਿਵਾਸ ਮਟ ਅੰਧੇਰਾ ਅਗਿਆਨਤਾ ਪਾਈ ਕਮਲ ਹੋਵੇ ਪਰਗਾਸ ਗੁਰਬਚਨੀ ਸੁਖ ਉਪਜੈ ਪਾਈ ਸਭ ਫਲ ਸਤਗੁਰ ਪਾਸ ਮੇਰਾ ਤੇਰਾ ਛੋਡੀਐ ਪਾਈ ਹੋਈਏ ਸਭ ਕੀ ਤੂਰ ਕਟ ਕਟ ਬ੍ਰਹਮ ਪਸਾਰਿਆ ਭਾਈ ਪੇਖ ਸੁਣੈ ਹਜੂਰ ਜਿਤ ਦਿਨ ਵਿਸਰੈ ਪਾਰ ਬ੍ਰਹਮ ਭਾਈ ਤਿਤ ਦਿਨ ਮਰੀਐ ਚੂਰ ਕਰਨ ਕਰਾਮਨ ਸਮਰਥੋ ਭਾਈ ਸਰਬ ਕਲਾ ਪਰਪੂਰ ਪਰੇਮ ਪਦਾਰਥ ਨਾਮ ਹੈ ਭਾਈ ਮਾਇਆ ਮੋਹ ਬਿਨਾਸ ਤੇਸ ਭਾਵੈ ਤਾਂ ਮੇਲ ਲਾਏ ਭਾਈ ਹਿਰਦੈ ਨਾਮ ਨਿਵਾਸ ਗੁਰਮਖ ਕਮਲ ਪਰਗਾਸੀਐ ਭਾਈ ਹਿਰਦੈ ਹੋਵੇ ਪਰਗਾਸ ਪ੍ਰਗਟ ਪਾਇਆ ਪਰਤਾਪ ਪ੍ਰਭ ਪਾਈ ਮੌਲਿਆ ਧਰਤ ਆਕਾਸ ਉਰਪੂਰੈ ਸੰਤੋਖ ਆ ਪਾਈ ਅਹਨ ਸਲਾਗਾ ਪਾਓ ਰਸਨਾ RAM ਰਵੈ ਸਦਾ ਭਾਈ ਸਾਚਾ ਸਾਦ ਸੁਆ ਕਰਨੀ ਸੁਨ ਸੁਨ ਜੀਵਿਆ ਭਾਈ ਨਿਹਚਲ ਪਾਇਆ ਥਾਉ ਜਿਸ ਪਰ ਤੀਤ ਨ ਆਵਈ ਭਾਈ ਸੋ ਜਿੜਾ ਜਲ ਜਾਉ ਬਹੁ ਗੁਣ ਮੇਰੇ ਸਾਹਿਬੈ ਭਾਈ ਖਉ ਤਿਸ ਕੈ ਬਲ ਜਾਉ ਉਹ ਨਿਰਗੁਣਿਆਰੇ ਪਾਲਦਾ ਭਾਈ ਦੇਨ ਥਾਵੇ ਥਾਉਂ ਰਿਜਕ ਸੰਦਾਹੇ ਸਾਸ ਸਾਸ ਭਾਈ ਗੁਰੂ ਦਾ ਕਣਾਉਂ ਜਿਸ ਗੁਰ ਸਾਚਾ ਭੇਟੀਐ ਭਾਈ ਪੂਰਾ ਤਿਸ ਕਰਮਾ ਤਿਸ ਬਿਨ ਘੜੀ ਨਾ ਜੀਵੀਐ ਪਾਈ ਸਰਬ ਕਲਾ ਪਰਪੂਰ ਸਾਸ ਗਿਰਾਸ ਨ ਵਿਸਰੈ ਪਾਈ ਦੇਖੋ ਸਦਾ ਹਜੂਰ ਸਾਦੂ ਸੰਗ ਮਿਲਾਇਆ ਭਾਈ ਸਰਬ ਰਹਿਆ ਪਰਪੂਰ ਜਿੰਨਾ ਪ੍ਰੀਤ ਨ ਲਗੀਆ ਭਾਈ ਸੇ ਨਿਤ ਨਿਤ ਮਰਦੇ ਝੂਰ ਅੰਚਲ ਲਾਏ ਤਰਾਇਆ ਭਾਈ ਪਾਉ ਜਲ ਦੁਖ ਸੰਸਾਰ ਕਰ ਕਿਰਪਾ ਨਦਰ ਨਿਹਾਲਿਆ ਪਾਈ ਕੀ ਤੋਂ ਨ ਅੰਗ ਅਪਾਰ ਮਨ ਤਨ ਸੀਤਲ ਹੋਇਆ ਪਾਈ ਭੋਜਨ ਨਾਮ ਆਧਾਰ ਨਨਕ ਤਿਸ ਸਰਨਾਗਤੀ ਪਾਈ ਜੇ ਕੇਲ ਵਿਖ ਕਾਟਨ ਹਾਰ ਮਨ ਤਨ ਸੀਤਲ ਹੋਇਆ ਪਾਈ ਪੂਜਨ ਨਾਮ ਆਧਾਰ ਨਾਨਕ ਤਿਸ ਸਰਨਾਗਤੀ ਪਾਈ ਜੇ ਕੈਲ ਵਿਖ ਕਾਟਨ ਹਰ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ